ਬੀਚੋ ਸੁਣਤ ਦੇਸ਼ ਨਿਕਟਾਇਓ। ਪਰਮਾਤਮਾ ਤੋਂ ਤੁਸੀਂ ਦੂਰ ਨਹੀਂ ਜੇ, ਨਾ ਪਰਮਾਤਮਾ ਤੁਹਾਡੇ ਤੋਂ ਦੂਰ ਹੈ, ਸਾਹਮਣੇ ਆ, ਮਗਰ ਭੇਤ ਨਹੀਂ ਹੈ। ਨਿਕਟੇ ਅਰ ਭੇਦ ਨਾ ਪਾਇਆ। ਅਸੀਂ ਸਾਰੇ ਪਰਮਾਤਮਾ ਵਿੱਚ ਹੀ ਵਿਚਰਦੇ। ਤੁਸੀਂ ਜਿੱਥੇ ਮਰਜ਼ੀ ਲੁੱਕ ਕੇ ਬਹਿ ਜਾਓ ਨਾ, ਤੁਸੀਂ ਪਰਮਾਤਮਾ ਤੋਂ ਨਹੀਂ ਲੁਕ ਸਕਦੇ। ਅੱਗੋਂ ਦੇਖੇ ਪਿੱਛੋਂ ਦੇਖੇ, ਤੁਝ ਤੇ ਕਹਾਂ ਛਪਾਵੇ। ਬਾਹਰ ਤਾਂ ਹੈਗਾ ਹੀ ਹੈ, ਸਾਡੇ ਅੰਦਰ ਵੀ ਹੈ। ਜੋ ਅਸੀਂ ਮਾੜਾ ਫੁਰਨਾ ਲੈਨੇ ਨਾ ਕਿਸੇ ਦੇ ਪ੍ਰਤੀ, ਗੁਰੂ ਗੋਬਿੰਦ ਸਿੰਘ ਜੀ ਦੀ ਚੌਪਈ ਸਾਹਿਬ ਬਾਣੀ ਵਿੱਚ ਦੱਸਿਆ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਫਿਰ ਅਸੀਂ ਉਹ ਤੋਂ ਵੱਖ ਕਿਵੇਂ ਹੋ ਜਾਵਾਂਗੇ? ਅਸੀਂ ਸਾਰੇ ਸੱਚਖੰਡ ਵਿੱਚ ਵਸ ਰਹੇ ਹਾਂ, ਮਗਰ ਗਿਆਨ ਨਹੀਂ। ਸੱਚਖੰਡ ਕੋਈ ਛੋਟਾ ਜਿਹਾ ਕਮਰਾ ਨਹੀਂ। ਕਈਆਂ ਨੇ ਕਿਤਾਬਾਂ ਲਿਖੀਆਂ ਜੀ, ਉਹ ਤੇ ਜੀ ਸੋਨੇ ਦੇ ਦਰਵਾਜ਼ੇ ਲੱਗੇ, ਹੀਰਿਆਂ ਨਾਲ ਜੜਿਆ ਏ, ਫਿਰ ਜੀ ਉੱਥੇ ਸ਼ਹੀਦ ਸਿੰਘਾਂ ਦਾ ਪਹਿਰਾ ਏ। ਐਦਾਂ ਦੀ ਕੋਈ ਉੱਥੇ ਆਕਾਰ ਨਹੀਂ ਹੈ ਜਿਹਨੂੰ ਸੱਚਖੰਡ ਕਿਹਾ ਏ। ਗਏ ਹੈਗੇ ਨਹੀਂ ਉੱਧਰ ਤੇ ਲਿਖੀ ਜਾਂਦੇ ਪਏ ਨੇ ਵੀ ਸੱਚਖੰਡ ਇੱਦਾਂ ਦਾ। ਉਹ ਸਿਰਫ ਇੱਕ ਇਮੈਜੀਨੇਸ਼ਨ ਹੀ ਲਿਖੀ ਜਾਂਦੇ ਨੇ। ਸੱਚਖੰਡ ਵਿੱਚ ਨਾ ਦਿਨ ਆ, ਨਾ ਰਾਤ ਆ, ਨਾ ਉੱਥੇ ਕੋਈ ਸ਼ਾਸਤਰ ਸਿਮਰਤ ਆ। ਗੁਰਬਾਣੀ ਵਿੱਚ ਲਿਖਿਆ ਹੈ, ਜਿੱਥੇ ਆਪ ਬੈਠਾ ਹੈ, ਦਿਨਸ ਨ ਰੈਨ ਬੇਦ ਨਹੀਂ ਸ਼ਾਸਤਰ, ਤਹਾਂ ਬਸੇ ਨਿਰੰਕਾਰ। ਨਾ ਉੱਥੇ ਸੂਰਜ ਆ, ਨਾ ਚੰਦਰਮਾ ਹੈ। ਉੱਥੇ ਤਾਂ ਪ੍ਰਕਾਸ਼ ਹੀ ਪ੍ਰਕਾਸ਼ ਹੈ, ਪਰਮਾਤਮਾ ਆਪ ਹੀ ਆਪ ਹੈ। ਉਹਾਂ ਸੂਰਜ ਨਾਹੀ ਚੰਦ, ਆਦਿ ਨਿਰੰਜਨ ਕਰੇ ਆਨੰਦ। ਤੇ ਕਿੰਨਾ ਪ੍ਰਕਾਸ਼ ਹੈ! ਆਪਣੇ ਕੋਲ ਤਾਂ ਇੱਕ ਸੂਰਜ ਵੱਲ ਨਹੀਂ ਵੇਖਿਆ ਜਾਂਦਾ। ਜਦੋਂ ਤਿੱਖੀ ਧੁੱਪ ਨਿਕਲਦੀ ਹੈ, ਸੂਰਜ ਵੱਲ ਝਾਤੀ ਨਹੀਂ ਨਾ ਪੈਂਦੀ। ਤੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਪੁੱਛੋ ਵੀ ਪਰਮਾਤਮਾ ਦਾ ਪ੍ਰਕਾਸ਼ ਕਿੰਨੇ ਸੂਰਜਾਂ ਦਾ ਹੈ? ਕਹਿੰਦੇ, ਕੋਟ ਸੂਰ ਨਾਨਕ ਪ੍ਰਗਾਸ। ਤਾਂ ਜਾਪ ਸਾਹਿਬ ਦੀ ਬਾਣੀ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੂੰ ਦੇਖਿਆ, ਉਹਦੇ ਵਿੱਚ ਲਿਵਲੀਨ ਰਹਿੰਦੇ, ਤੇ ਤਾਂ ਕਰਕੇ ਉਹਨਾਂ ਨੇ ਕਿਹਾ, ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਨਮੋ ਰਾਜ ਰਾਜੇ, ਨਮੋ ਇੰਦਰ ਇੰਦਰੇ। ਤੋ ਸੂਰਜਾਂ ਦਾ ਵੀ ਸੂਰਜ ਹੈ। ਸੂਰਜਾਂ ਨੂੰ ਪ੍ਰਕਾਸ਼ ਕੌਣ ਦੇ ਰਿਹਾ ਹੈ? ਪਰਮਾਤਮਾ। ਚੰਦਰਮਾਵਾਂ ਨੂੰ ਕੌਣ ਰੋਸ਼ਨੀ ਦੇ ਰਿਹਾ ਹੈ? ਪਰਮਾਤਮਾ। ਹੁਣ ਸਾਧ ਸੰਗਤ ਜੀ, ਸਾਇੰਸ ਨੇ